ਰੋਪੜ ਦੇ ਡੀਏਵੀ ਸਕੂਲ ਦੇ ਬਾਹਰ ਵੱਡਾ ਹੰਗਾਮਾ ਹੋ ਗਿਆ। ਬੱਚਿਆਂ ਦੇ ਪੇਰੈਂਟਸ ਅਤੇ ਸਿੱਖ ਜਥੇਬੰਦੀਆਂ ਨੇ ਸਕੂਲ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਸਕੂਲ ਦੀ ਪ੍ਰਿੰਸੀਪਲ ਦੇ ਨਾਲ ਅਧਿਆਪਕਾਂ ਨੂੰ ਵੀ ਤੁਰੰਤ ਹੀ ਸਜ਼ਾ ਦੀ ਮੰਗ ਕੀਤੀ। ਦਰਅਸਲ ਮਾਮਲਾ ਹੀ ਕੁਝ ਅਜਿਹਾ ਸੀ ਕਿ ਰੋਪੜ ਦੇ ਇਸ ਡੀਏਵੀ ਸਕੂਲ ਦੇ ਅਧਿਆਪਕਾਂ ਅਤੇ ਪ੍ਰਿੰਸੀਪਲ ਨੇ ਸਿੱਖਿਆ ਤੰਤਰ ਨੂੰ ਹੀ ਸ਼ਰਮਸ਼ਾਰ ਕਰਕੇ ਰੱਖ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਸਕੂਲ ਦਾ ਇੱਕ ਅਧਿਆਪਕ ਸਕੂਲ ਪੜ੍ਹਦੀਆਂ ਬੱਚੀਆਂ ਨਾਲ ਅਸ਼ਲੀਲ ਚੈਟਿੰਗ ਕਰਦਾ ਸੀ ਅਤੇ ਬੱਚੀਆਂ ਕੋਲੋਂ ਅਸ਼ਲੀਲ ਤਸਵੀਰਾਂ ਦੀ ਮੰਗ ਵੀ ਕਰਦਾ ਸੀ। ਇਹ ਸਿਲਸਿਲਾ ਪਿਛਲੇ 2 ਸਾਲਾਂ ਤੋਂ ਚੱਲਦਾ ਦੱਸਿਆ ਜਾ ਰਿਹਾ ਹੈ। ਇਸ ਸੰਬੰਧੀ ਮਾਪਿਆਂ ਨੇ ਕਈ ਵਾਰ ਪ੍ਰਿੰਸੀਪਲ ਨੂੰ ਸ਼ਿਕਾਇਤ ਕੀਤੀ, ਪਰ ਹਰ ਵਾਰ ਮੈਡਮ ਜਾਂ ਤਾਂ ਟਾਲ ਦਿੰਦੀ ਜਾਂ ਬੱਚੀਆਂ ਨੂੰ ਹੀ ਚੁੱਪ ਕਰਾ ਦਿੰਦੀ। ਹੁਣ ਜਦ ਇੱਕ ਬੱਚੀ ਨੇ ਖੁੱਲ੍ਹ ਕੇ ਵਿਰੋਧ ਕੀਤਾ ਤਾਂ ਹੋਰ ਵੀ ਬੱਚੀਆਂ ਨੇ ਸਾਹਮਣੇ ਆ ਕੇ ਅਧਿਆਪਕ ਦੀ ਸ਼ਿਕਾਇਤ ਕੀਤੀ, ਜਿਸ ਤੋਂ ਬਾਅਦ ਇਹ ਧਰਨਾ ਸਕੂਲ ਬਾਹਰ ਲਗਾਇਆ ਗਿਆ। ਮਾਪਿਆਂ ਦਾ ਰੋਹ ਵੇਖਦੇ ਹੋਏ ਦਿੱਲੀ ਮੈਨੇਜਮੈਂਟ ਕਮੇਟੀ ਨੇ ਜਾਂਚ ਪੂਰੀ ਹੋਣ ਤੱਕ ਪ੍ਰਿੰਸੀਪਲ ਨੂੰ ਮੁਅੱਤਲ ਕਰ ਦਿੱਤਾ ਹੈ ਅਤੇ ਪ੍ਰਿੰਸੀਪਲ ਨੇ ਮਾਪਿਆਂ ਕੋਲੋਂ ਲਿਖਤ ਵਿੱਚ ਮਾਫੀ ਵੀ ਮੰਗ ਲਈ ਹੈ। ਉਧਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਵੱਲੋਂ ਦੋਸ਼ੀ ਅਧਿਆਪਕ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ।
ਤੇਜੀ ਮੰਗਟਾ ਜੀ, ਪਿੰਡ ਰੈਲ ਮਾਜਰਾ ਯੂਥ ਕਲੱਬ, ਸ਼ੇਰੇ ਪੰਜਾਬ ਯੂਥ ਕਲੱਬ ਵੱਲੋਂ ਆਏ ਸੀ। ਪ੍ਰਿੰਸੀਪਲ ਮੈਡਮ ਨੂੰ ਕੁੜੀਆਂ ਨੇ ਸ਼ਿਕਾਇਤ ਦਿੱਤੀ ਸੀ ਕਿ ਵੀ ਸਾਡੇ ਮਾਸਟਰ ਛੇੜਖਾਨੀ ਕਰ ਰਹੇ ਸਾਡੇ ਨਾਲ, ਸਾਡੇ ਸਰੀਰਕ ਅੰਗਾਂ ਨੂੰ ਹੱਥ ਲਾ ਰਹੇ ਆ, ਪਰ ਮੈਡਮ ਨੇ ਉਹਨਾਂ ਦੀ ਕੋਈ ਗੱਲ ਸੁਣੀ ਨਹੀਂ, ਕੋਈ ਕਾਰਵਾਈ ਨਹੀਂ ਕੀਤੀ। ਗੱਲ ਦਬਾਉਂਦੇ ਰਹੇ, ਫੈਮਲੀਆਂ ਆਉਂਦੀਆਂ ਰਹੀਆਂ 6-7 ਦਿਨ ਤੇ ਉਹ ਗੱਲ ਨੂੰ ਦੱਬਦੇ ਰਹੇ, ਕੋਈ ਅੱਗੇ ਉਹਨਾਂ ਨੇ ਕਾਰਵਾਈ ਨਹੀਂ ਕੀਤੀ। ਫਿਰ ਪ੍ਰਸ਼ਾਸਨ ਤੱਕ ਗੱਲ ਪੁੱਜੀ ਤਾਂ ਕਾਰਵਾਈ ਹੋਈ ਹੈ ਜੀ। ਮਾਸਟਰ ਤੇ ਹੁਣ ਪਰਚਾ ਪੈ ਚੁੱਕਿਆ, ਪਰ ਅਸੀਂ ਪ੍ਰਿੰਸੀਪਲ ਮੈਡਮ ਨੂੰ ਵੀ ਅਸੀਂ ਅਹੁਦੇ ਤੋਂ ਉਤਾਰਨਾ ਚਾਹੁੰਦੇ ਹਾਂ, ਜੋ ਉਹਨਾਂ ਦਾ ਸਾਥ ਦਿੱਤਾ ਇੰਨਾ ਟਾਈਮ, ਉਹ ਵੀ ਪੂਰੇ ਹੱਕਦਾਰ ਆ ਜੀ ਇਹ ਪੂਰੇ ਇਹਦੇ ਵਿੱਚ। ਇਹ ਗਲਤ ਗੱਲ ਹੈ, ਜਿਹੜੇ ਕ੍ਰਿਮੀਨਲ ਦਾ ਸਾਥ ਦੇਣਾ ਬਹੁਤ ਗਲਤ ਗੱਲ ਹੈ ਜੀ।
ਕਿਸ ਬਾਬਤ ਦਾ ਧਰਨਾ ਦਿੱਤਾ ਗਿਆ?
ਇਹ ਜੀ ਨਾਮ ਮੇਰਾ ਅੰਮ੍ਰਿਤਪਾਲ ਸਿੰਘ ਆ ਜੀ, ਤੇ ਮਤਲਬ ਕਿ ਇਹ ਧਰਨਾ ਤਾਂ ਦਿੱਤਾ ਗਿਆ ਸਾਡੀਆਂ ਛੋਟੀਆਂ ਛੋਟੀਆਂ ਭੈਣਾਂ ਤੇ, ਧੀਆਂ ਤੇ, ਠੀਕ ਆ ਜੀ। ਐਨਸੀਸੀ ਮਾਸਟਰ ਆ ਜੀ ਉਰੇ ਦਾ, ਉਹਨੇ ਹੀ ਸਾਡੀਆਂ ਭੈਣਾਂ ਨੂੰ ਗਲਤ ਮੈਸੇਜ ਕੀਤੇ ਜੀ ਬਹੁਤ, ਅਸੀਂ ਦੱਸ ਨਹੀਂ ਸਕਦੇ। ਤੇ ਪ੍ਰਿੰਸੀਪਲ ਮੈਡਮ ਵੱਲੋਂ ਜਦੋਂ ਸਾਡੀਆਂ ਭੈਣਾਂ ਜੀ ਮੁੱਦਾ ਲੈ ਕੇ ਗਈਆਂ ਪ੍ਰਿੰਸੀਪਲ ਕੋਲ, ਤੇ ਉਹਨਾਂ ਨੇ ਉਹ ਚੀਜ਼ ਨੂੰ ਦਬਕਾਉਣ ਦੀ ਕੋਸ਼ਿਸ਼ ਕਰੀ ਗਈ, ਸਾਡੀਆਂ ਧੀਆਂ ਨੂੰ ਦਬਕਾਇਆ ਗਿਆ ਤੇ ਬਹੁਤ ਪ੍ਰਿੰਸੀਪਲ ਵੱਲੋਂ ਗਲਤ ਸ਼ਬਦ ਬਿਆਨ ਕੀਤੇ ਗਏ ਆ ਜੋ ਅਸੀਂ ਨਹੀਂ ਦੱਸ ਸਕਦੇ। ਉਹਨਾਂ ਨੂੰ ਕਿਹਾ ਗਿਆ ਹੈ ਕਿ ਇਹ ਤੁਹਾਡੀ ਸੋਚ ਗੰਦੀ ਆ ਜਾਂ ਤੁਸੀਂ ਉੱਧਰ ਨੂੰ ਜਾ ਰਹੀਆਂ, ਢਿਮਕਾ ਫਲਾਣਾ ਜੀ, ਬਹੁਤ ਕੁਝ ਹੋਰ। ਤੇ ਇਸ ਦੇ ਨਾਲ ਪੀਟੀ ਸਰ ਨੇ, ਡੀਪੀ ਸਰ ਆ ਜੀ ਉਰੇ ਦੇ ਸਕੂਲ ਦੇ, ਤੇ ਉਹਨਾਂ ਨੇ ਬਕਾਇਦਾ ਇਹਨਾਂ ਨੂੰ ਧਮਕਾਇਆ ਗਿਆ, ਡਰਾਇਆ ਗਿਆ, ਉਹਦੀ ਸਾਡੇ ਫੋਨ 'ਚ ਰਿਕਾਰਡਿੰਗ ਵੀ ਆਈ। ਤੇ ਅਸੀਂ ਜਦੋਂ ਸਾਡੇ ਸਿੰਘਾਂ ਨੇ ਨਾਲ ਦਿਆਂ ਨੇ ਸਟੋਰੀਆਂ ਪਾਈਆਂ, ਤੇ ਉਦੋਂ ਸਟੋਰੀ ਪਾਉਣ ਤੋਂ ਬਾਅਦ ਉਹਨਾਂ ਨੂੰ ਕਿਹਾ ਗਿਆ ਇਹ ਸਟੋਰੀਆਂ ਡਿਲੀਟ ਕਰ ਦਿਓ, ਢਿਮਕਾ ਫਲਾਣਾ। ਤੇ ਇਹ ਚੀਜ਼ ਇਹ ਅੱਜ ਤੋਂ 1.5-2 ਸਾਲ ਪਹਿਲਾਂ ਵੀ 11ਵੀਂ 12ਵੀਂ ਦੀ ਕਲਾਸ ਦੀਆਂ ਭੈਣਾਂ ਨੇ ਸਾਡੀਆਂ ਨੇ ਮੁੱਦਾ ਚੱਕਿਆ ਸੀ, ਤੇ ਉਦੋਂ ਪ੍ਰਿੰਸੀਪਲ ਮੈਡਮ ਨੇ ਉਹਨਾਂ ਨੂੰ ਡਰਾ ਕੇ ਧਮਕਾ ਕੇ ਸਕੂਲ ਦੇ ਵਿੱਚ ਹੀ ਬੰਦ ਕਰ ਦਿੱਤਾ ਤਾ। ਕਿ ਉਸ ਤੋਂ ਬਾਅਦ ਸਾਨੂੰ ਹੁਣੇ ਪਤਾ ਲੱਗਿਆ ਕਿ ਸਾਨੂੰ ਜਦੋਂ ਅਸੀਂ ਮੂਹਰੇ ਆਏ ਹਾਂ ਤੇ ਸਾਨੂੰ ਹੋਰ ਵੀਰਿਆਂ ਨੇ ਦੱਸਿਆ ਕਿ ਇੱਥੇ ਕੜੇ ਪਾਉਣ ਤੋਂ ਵੀ ਰੋਕਿਆ ਜਾ ਰਿਹਾ, ਪੱਗਾਂ ਵਾਲਿਆਂ ਨੂੰ ਵੀ ਟੌਰਚਰ ਕੀਤਾ ਜਾ ਰਿਹਾ, ਜੋ ਅਸੀਂ ਬਿਲਕੁਲ ਨਹੀਂ ਹੋਣ ਦੇਵਾਂਗੇ।
ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਇਹ ਹੈ ਜੀ, ਇੱਕ ਐਨਸੀਸੀ ਮਾਸਟਰ ਨੂੰ ਬਾਹਰ ਕੱਢਣਾ ਜਾਵੇ ਜੀ, ਉਹਦੇ ਪ੍ਰਿੰਸੀਪਲ ਮੈਡਮ ਲਿਖਤੀ ਮਾਫੀ ਮੰਗਣ ਜੋ ਸਾਡੀਆਂ ਭੈਣਾਂ ਨੂੰ ਗਲਤ ਸ਼ਬਦ ਬਿਆਨ ਕੀਤੇ ਤੇ ਮੈਡਮ ਅਸਤੀਫਾ ਦੇਵੇ। ਸਾਡੀ ਇਹ ਮੰਗ ਆ ਜੀ, ਨਹੀਂ ਅਸੀਂ ਧਰਨਾ ਲਾਵਾਂਗੇ।
ਵਾਪਸ ਲੈ ਕੇ ਜਾ ਰਹੇ ਹੋ?
ਬੱਚੇ ਲੈ ਕੇ ਜਾ ਰਹੇ ਬਾਹਰ, ਕਿਰਪਾਨਾਂ ਲੈ ਕੇ ਖੜੇ। ਸਾਡੇ ਲਈ ਤਾਂ ਬਹੁਤ ਮੁਸ਼ਕਿਲ।
ਇਹ ਹੋਈ ਆ ਵੀਰ, ਜਿਹੜਾ ਪ੍ਰਿੰਸੀਪਲ ਹੈ ਉਹਨੂੰ ਸਸਪੈਂਡ ਕੀਤਾ ਗਿਆ। ਜਦ ਤੱਕ ਆਪਣਾ ਕਾਰਵਾਈ ਹੋਊਗੀ ਦਿੱਲੀ ਵੱਲੋਂ ਆ ਕੇ ਇੱਥੇ, ਜਦ ਤੱਕ ਉਹ ਸਸਪੈਂਡ ਰਹੂਗਾ। ਜਿਹੜਾ ਡੀਪੀ ਹੈ ਉਹ ਤੋਂ ਕੱਲ੍ਹ ਨੂੰ ਉਹਨਾਂ ਬੁਲਾਇਆ ਗਿਆ ਹੈ ਤੇ ਉਹ ਤੇ ਲਿਖਤੀ ਰੂਪ 'ਚ ਲੈਣਾ ਵੀ ਆਪਾਂ ਇਹਨਾਂ ਤੋਂ ਮਾਫੀ ਮੰਗਦੇ, ਜੋ ਅਸੀਂ ਧਮਕੀ ਦਿੱਤੀ ਸੀ ਬੱਚਿਆਂ ਨੂੰ ਉਹਨਾਂ ਦੀ ਮਾਫੀ ਮੰਗਦੇ ਆ। ਬਕਾਇਦਾ ਜਿਹੜੀ ਵੀ ਸਾਡੇ ਤੇ ਕਾਰਵਾਈ ਕਰਨੀ ਉਹ ਹੋਊਗੀ ਉਸ ਟਾਈਮ। ਬਕਾਇਦਾ ਜਿਹੜਾ ਆਪਣਾ ਡੀਪੀ ਦਾ ਉਹ ਕਿਸੇ ਨੂੰ ਕੁੱਟਦਾ ਮਾਰਦਾ ਤਾ ਜਾਂ ਦਸਤਾਰ ਪਰ ਹੱਥ ਚੱਕਦਾ ਤਾ, ਉਹ ਅੱਜ ਤੇ ਉਹਨੇ ਲਿਖ ਕੇ ਦਊਂਗਾ ਸਾਨੂੰ ਵੀ ਇਹ ਮੁੜ ਕੇ ਕੰਮ ਨਹੀਂ ਆਊਗਾ, ਕਿਸੇ ਨੂੰ ਮੈਂ ਕੁੱਟੂੰਗਾ ਮਾਰੂੰਗਾ ਨਹੀਂ, ਬਕਾਇਦਾ ਦਸਤਾਰ ਨੂੰ ਹੱਥ ਨਹੀਂ ਪਾਊਂਗਾ। ਜੇ ਉਹਨੇ ਮੁੜ ਕੇ ਦਸਤਾਰ ਨੂੰ ਹੱਥ ਪਾਇਆ, ਸਾਡੇ ਵੱਲੋਂ ਕਾਰਵਾਈ ਹੋਊਗੀ, ਅਸੀਂ ਪ੍ਰਸ਼ਾਸਨ ਕੋਲ ਨਹੀਂ ਜਾਣਾ ਫਿਰ।
ਰੋਇੰਗ ਤੋਂ ਸੈਕਟਰੀ ਆ ਰੋਪੜ ਤੋਂ, ਤੇ ਜਿਹੜੀ ਆ ਬੱਚਿਆਂ ਨਾਲ, ਸਾਡੇ ਮੁਹੱਲੇ ਤੋਂ ਬੱਚੇ ਹੈਗੇ ਆ ਜਿਨ੍ਹਾਂ ਨਾਲ ਇਦਾਂ ਦੀ ਇੱਕ ਘਿਨਾਉਣੀ ਹਰਕਤ ਕੀਤੀ ਗਈ ਹੈ। ਡੀਏਵੀ ਸਕੂਲ ਦਾ ਦੇਖੋ ਕਿੰਨੇ ਸਾਲਾਂ ਤੋਂ ਨਾਂ ਹੈਗਾ, ਲੇਕਿਨ ਗੱਲਾਂ ਕਾਫੀ ਦੇਰ ਤੋਂ ਇਹ ਦਬਾਈਆਂ ਜਾ ਰਹੀਆਂ ਸੀਗੀਆਂ ਬੱਚਿਆਂ ਦੀਆਂ, ਤੇ ਹੁਣ ਜਿਹੜੀਆਂ ਕੁਝ ਕੁ ਬੱਚਿਆਂ ਨੇ ਮੂਹਰੇ ਹੋ ਕੇ ਗੱਲ ਤੋਰੀ ਹੈ, ਤੇ ਜਦੋਂ ਇਕੱਠੇ ਹੋਏ ਤਾਂ ਅਣਗਿਣਤ ਬੱਚੀਆਂ ਜਿਹੜੀਆਂ ਹੈਗੀਆਂ ਜਿਨ੍ਹਾਂ ਨਾਲ ਇਹਨਾਂ ਨੇ ਸ਼ੋਸ਼ਣ ਕੀਤਾ, ਆਪਣੇ ਐਨਸੀਸੀ ਦੇ ਜਿਹੜੇ ਸਾਰੇ ਸੁਨੀਲ ਕੁਮਾਰ ਜੀ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਮੇਰੇ ਖਿਆਲ ਪੁਲਿਸ ਨੇ ਕੋਈ ਧਾਰਾ ਇਦਾਂ ਦੀ ਨਹੀਂ ਛੱਡੀ ਜਿਹਦੇ ਖਿਲਾਫ ਉਹ, ਜਿਹਦੇ ਨਜ਼ਰ ਨਾਲ ਵੀ ਉਹ ਬਾਹਰ ਨਿਕਲ ਸਕੇ। ਹਰੇਕ ਪਾਸੇ ਤੋਂ ਉਹਨੂੰ ਬੰਦ ਕਰ ਦਿੱਤਾ ਗਿਆ।
ਮੇਨ ਮੰਗ ਕੀ ਸੀ ਤੁਹਾਡੀ?
ਮੰਗ ਇਹ ਹੈ ਵੀ ਦੇਖੋ, ਇੱਕ ਮੈਡਮ ਪ੍ਰਿੰਸੀਪਲ ਦਾ ਸੀਗਾ, ਉਹਨਾਂ ਵੱਲੋਂ ਅਸਤੀਫਾ ਵੀ ਦੇ ਦਿੱਤਾ ਗਿਆ ਜਦੋਂ ਤੱਕ ਕਾਰਵਾਈ ਹੋਊਗੀ। ਜਦੋਂ ਕਾਰਵਾਈ ਫਾਈਨਲ ਹੋ ਜਾਊਗੀ, ਜੋ ਕਮੇਟੀ ਦਿੱਲੀ ਦੀ ਇਹਨਾਂ ਦੀ ਕਹੂਗੀ, ਉਹਦੇ ਮੁਤਾਬਕ ਉਹ ਜੁਆਇਨ ਕਰ ਸਕਦੇ ਆ। ਤੇ ਜਿਹੜਾ ਸੁਨੀਲ ਕੁਮਾਰ, ਇਹਨਾਂ ਨੇ ਕਿਤੇ ਇਹਨਾਂ ਨੂੰ ਸਸਪੈਂਡ ਕਰਕੇ ਤੇ ਹੋਰ ਪਾਸੇ ਲਾਤਾ, ਪਰ ਲੇਕਿਨ ਮੇਰੇ ਖਿਆਲ ਉਹ ਕਹਿੰਦੇ ਵੀ ਅਸੀਂ ਜਲਦੀ ਜਲਦੀ ਤੋਂ ਜਲਦੀ ਆਪਣੀ ਡਿਸੀਜਨ ਦੇ ਕੇ ਉਹਨੂੰ ਆਪਾਂ ਡਿਸਮਿਸ ਕਰਨ ਦੀ।
ਮੈਨੇਜਰ ਸਾਹਿਬ ਤੇ ਮੈਂ ਐਜੂਕੇਸ਼ਨ ਐਡਵਾਈਜ਼ਰ ਹੈ ਸਕੂਲ ਦਾ, ਮੈਂਬਰ ਹੈ ਮੈਂ, ਪ੍ਰਿੰਸੀਪਲ ਚਕਵਾਲ ਨੈਸ਼ਨਲ ਕੁਰਾਲੀ ਹੈ ਤੇ ਮੈਂ ਵੀ ਸਕੂਲ ਦਾ ਮੈਂਬਰ ਹੈ। ਤੇ ਅਸੀਂ ਕੱਲ੍ਹ ਆ ਕੇ 5 ਘੰਟੇ ਲਗਾ ਕੇ ਇਹ ਸਾਰੀ ਕਾਰਵਾਈ ਕਰਕੇ ਇਹ ਉਹਨੂੰ ਅਸੀਂ ਸਸਪੈਂਡ ਕਰਤਾ ਔਰ ਸਸਪੈਂਸ਼ਨ ਦੇ ਬਾਅਦ ਉਹ ਡਿਸਮਿਸ ਵੀ ਹੋਊਗਾ as and when the court will, ਕੋਈ case will go to the court.
Sir, principal ma'am the Ki action?
Principal madam ਨੂੰ ਵੀ ਅਸੀਂ ਅੱਜ ਉਹਨਾਂ ਨੂੰ ਸਸਪੈਂਡ ਕਰਤਾ ਤੇ ਉਹਦਾ ਇਹ ਜਿਹੜਾ ਆਪਣਾ ਇੰਚਾਰਜ ਬਣਾਤਾ ਅਸੀਂ, ਆਫੀਸ਼ੀਏਟਿੰਗ ਇੰਚਾਰਜ, ਉਹ ਸਰਦਾਰ ਇਕਬਾਲ ਸਿੰਘ ਹੈ, ਜਿਹੜੇ ਕਿ ਸੀਨੀਅਰ ਟੀਚਰ ਹੈ, ਪੰਜਾਬੀ ਦੇ ਸੀਨੀਅਰ ਟੀਚਰ ਇੱਥੇ, ਉਹਨਾਂ ਨੂੰ ਇੰਚਾਰਜ ਬਣਾਤਾ।
ਤਾਂ ਮੈਂ ਜੋ ਮੰਦਭਾਗੀ ਘਟਨਾ ਵਾਪਰੀ ਹੈ, ਮੈਂ ਉਹਦੇ ਤੇ ਮੁਆਫੀ ਵੀ ਮੰਗਦਾ ਵਾਂ। ਅਫਸੋਸ ਹੈ ਮੈਨੂੰ ਬਹੁਤ ਜ਼ਿਆਦਾ। ਡੀਏਵੀ ਸਕੂਲ ਇੱਕ ਪਾਕ ਪਵਿੱਤਰ ਸਰਜ਼ਮੀਂ ਹੈ, ਜਿੱਥੋਂ Chief of the Army Staff General Deepak Kapoor ਜੀ ਇਸ ਸਕੂਲ ਚੋਂ ਪੜ੍ਹ ਕੇ ਗਏ ਹੈ। ਕਿਸੇ ਸਮੇਂ ਇਸ ਸਕੂਲ ਦਾ ਸੰਬੰਧ ਮਹਾਨ ਸ਼ਹੀਦ ਲਾਲਾ ਲਾਜਪਤ ਰਾਏ ਜੀ ਨਾਲ ਰਿਹਾ। ਕਿਸੇ ਸਮੇਂ ਇੱਕ ਰਾਜਨੀਤਿਕ ਆਗੂ ਮਰਹੂਮ ਸ਼੍ਰੀ ਕਾਂਸ਼ੀ ਰਾਮ ਜੀ, ਉਹ ਵੀ ਇਸ ਸਕੂਲ ਦੇ ਵਿੱਚ ਪੜ੍ਹ ਕੇ ਗਏ ਆ ਤੇ ਇਸ ਮਹਾਨ ਸਕੂਲ ਦੀ ਸਰਜ਼ਮੀਨ ਦੇ ਵਿੱਚ ਮੈਨੂੰ ਅੱਜ ਬਤੌਰ ਪ੍ਰਿੰਸੀਪਲ ਸੇਵਾ ਕਰਨ ਦਾ ਮਾਣ ਮਿਲਿਆ ਹੈ। ਤੇ ਮੈਂ ਰੋਪੜ ਸ਼ਹਿਰ ਦੇ ਨੇੜੇ ਤੇੜੇ ਦੇ ਜਿੰਨੇ ਪਿੰਡਾਂ ਦੇ ਬੱਚੇ ਇਸ ਸਕੂਲ 'ਚ ਪੜ੍ਹਦੇ ਆ, ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਉਸ ਵਾਹਿਗੁਰੂ ਨੂੰ, ਪਰਮਪਿਤਾ ਪਰਮੇਸ਼ਵਰ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਿ ਤੁਹਾਡੇ ਬੱਚਿਆਂ ਨਾਲ ਭਵਿੱਖ ਦੇ ਵਿੱਚ ਕਦੇ ਖਿਲਵਾੜ ਨਹੀਂ ਹੋਊਗਾ, ਕਿਸੇ ਵੀ ਬੱਚੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਭੇਦਭਾਵ ਨਹੀਂ ਹੋਊਗਾ। ਹਰ ਬੱਚੇ ਨੂੰ ਨਿੱਜੀ ਤੌਰ ਤੇ ਮੈਂ ਜਾਣਦਾ ਹਾਂ, ਹਰ ਬੱਚੇ ਨੂੰ ਨਿੱਜੀ ਤੌਰ ਤੇ ਮੈਂ ਸੰਪਰਕ ਵਿੱਚ ਰੱਖੂੰਗਾ। ਮੈਂ ਸ਼ਹਿਰ ਨਿਵਾਸੀਆਂ ਤੋਂ, ਪ੍ਰਸ਼ਾਸਨ ਤੋਂ, ਖਾਸ ਕਰਕੇ ਮੇਰੇ ਪੁਰਾਣੇ ਜਿਹੜੇ ਬੱਚੇ ਪੜ੍ਹ ਕੇ ਗਏ ਹੋਏ ਆ, ਮੈਂ ਉਹਨਾਂ ਨੂੰ ਇੱਕ ਰਿਕੁਐਸਟ ਕਰਦਾ ਕਿ ਮੈਨੂੰ ਤੁਹਾਡੇ ਸਾਥ ਦੀ ਲੋੜ ਹੈ। ਮੈਂ ਪੇਰੈਂਟਸ ਨੂੰ ਵੀ ਬੇਨਤੀ ਕਰੂੰਗਾ ਕਿ ਮੈਨੂੰ ਹੁਣ ਤੁਹਾਡੇ ਸਾਥ ਦੀ ਲੋੜ ਹੈ। ਮੈਂ ਤੁਹਾਡੇ ਸਹਿਯੋਗ ਨਾਲ ਇਸ ਸਕੂਲ ਨੂੰ ਉਸੇ ਬੁਲੰਦੀ ਤੇ ਲਿਜਾਣਾ ਚਾਹੁੰਦਾ ਜਿਸ ਬੁਲੰਦੀ ਦੇ ਲਈ ਇਹ ਜਾਣਿਆ ਜਾਂਦਾ ਸੀ। ਮੈਂ ਪ੍ਰਿੰਟ ਮੀਡੀਆ ਦਾ, ਇਲੈਕਟ੍ਰਿਕ ਮੀਡੀਆ ਦਾ, ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਹੈ ਜਿਨ੍ਹਾਂ ਨੇ ਅੱਜ ਦੇ ਇਸ ਸੱਚ ਦੇ ਬੱਚਿਆਂ ਦੇ ਹੱਕ ਦੇ ਲਈ ਆਪਣਾ ਬਖੂਬੀ ਰੋਲ ਜਿਹੜਾ ਹੈ ਸਾਰਥਕ ਅਦਾ ਕੀਤਾ ਹੈ। ਤੇ ਮੈਂ ਬੱਚਿਆਂ ਦਾ ਵੀ ਬਹੁਤ ਰਿਣੀ ਹਾਂ, ਬੱਚਿਆਂ ਦਾ ਵੀ ਧੰਨਵਾਦ ਕਰਦਾ ਜਿਹੜੇ ਬੱਚੇ ਮੇਰੀ ਬਹੁਤ ਕਦਰ ਕਰਦੇ ਆ। ਮੈਂ ਬੱਚਿਆਂ ਤੋਂ ਵੀ ਇਹ ਉਮੀਦ ਰੱਖਦਾ ਕਿ ਉਹ ਮੇਰੀ ਵੀ ਕਦਰ ਇਸੇ ਤਰ੍ਹਾਂ ਬਰਕਰਾਰ ਰੱਖਣਗੇ।
ਸਾਰੇ ਸੁਣੋ, ਇੱਕ ਮਿੰਟ, ਇੱਕ ਮਿੰਟ, ਸਾਰੇ ਸੁਣੋ। ਕੋਈ ਨਹੀਂ ਬੋਲੂਗਾ, ਕੋਈ ਨਹੀਂ ਬੋਲੂਗਾ, ਸੁਣੋ।
ਪ੍ਰਿੰਸੀਪਲ ਦਾ ਅਸਤੀਫਾ ਸੁਣ ਲਓ। ਸਤਿਕਾਰਯੋਗ ਮਾਪੇ, ਜਥੇਬੰਦੀ ਜੋ ਇਸ ਸਮੇਂ ਸਕੂਲ ਦੇ ਅੱਗੇ ਪ੍ਰਦਰਸ਼ਨ ਕਰ ਰਹੇ ਹਨ, ਮੈਂ ਸੰਗੀਤਾ ਰਾਣੀ ਤੁਹਾਡੇ ਸਾਰਿਆਂ ਤੋਂ ਲਿਖਤੀ ਰੂਪ ਵਿੱਚ ਮਾਫੀ ਮੰਗਦੀ ਹਾਂ। ਤੁਹਾਡੀ ਮੰਗ ਅੱਗੇ ਝੁਕਦਿਆਂ ਮੈਂ ਫੌਰੀ ਤੌਰ ਤੇ ਦਿੱਲੀ ਮੈਨੇਜਮੈਂਟ ਕਮੇਟੀ ਦੇ ਫੋਨ ਤੇ ਮਿਲੇ ਹੁਕਮਾਂ ਅਨੁਸਾਰ ਪੜਤਾਲ ਹੋਣ ਤੱਕ ਅਸਤੀਫਾ ਦੇ ਰਹੀ ਹਾਂ। ਜਦੋਂ ਤੱਕ ਮੇਰੀ ਜਾਂਚ ਦਿੱਲੀ ਕਮੇਟੀ ਕਰੇਗੀ, ਉਦੋਂ ਤੱਕ ਮੈਂ ਸਕੂਲ ਵਿੱਚ ਹਾਜ਼ਰ ਨਹੀਂ ਹੋਵਾਂਗੀ। ਮੈਂ ਅੱਜ ਤੋਂ ਹੀ ਪ੍ਰਿੰਸੀਪਲ ਦੀ ਡਿਊਟੀ ਤੋਂ ਅਸਤੀਫਾ ਦਿੰਦੀ ਹਾਂ।
ਸੁਣੋ, ਸੁਣੋ, ਸੁਣੋ।